ਥੋੜਾ ਪਿੱਛੇ ਨਾਲ ਇੱਕ ਸ਼ਾਟ ਕਰ ਲਓ ਫਿਰ ਅੱਗੇ ਮੈਂ ਇੱਕ ਵਾਰੀ ਥੋੜਾ ਪਿੱਛੇ ਜੁਕੀ। ਆ ਜੋ ਆ ਇੱਕ ਵਾਰ ਸ਼ਾਟ ਕਰ ਲੀ ਫਿਰ ਅੱਗੇ ਮਾਈਕ ਲਗਾ ਲਿਓ। ਬਸ ਆਪਣੇ ਆਪ ਖੜੇ ਹੋ ਜਾਗੇ ਸਭ। ਅਭੀ ਮਾਈਕ ਔਨ ਕਰ ਰਹਾ। ਥੋੜਾ ਅੱਗੇ ਆ ਜਾਓ ਹਲਕਾ ਕਰ। ਮਾਈਕ ਔਨ ਕਰ। ਮਾਈਕ ਔਨ ਕਰ। ਆ ਦੇ ਤੇਰਾ ਬਾਦ। ਮਾਈਕ ਪਿੱਛੇ ਦੋਸਤ ਆ ਜਾਓ। ਥੱਲੇ ਕਰ ਥੱਲੇ ਕਰ ਲੈ ਯਾਰ ਥੱਲੇ ਵਾਲਾ। ਸਾਨੂੰ ਮਾਈਕ ਪੇਸ ਟਿਕਾ ਕਰ ਰਿਹਾ ਯਾਰ ਜਿਹੜਾ ਤੂੰ ਪੇਸ ਟਿਕਾ ਕਰ ਰਿਹਾ। ਤੇ ਐਨਐਸ ਆ। ਕੋ ਸਾਨੂੰ ਅੱਜ ਬੜੀ ਖੁਸ਼ੀ ਹੈ ਕਿ ਸਾਡੇ ਵੱਡੇ ਭਰਾ ਗੁਰਪ੍ਰੀਤ ਸਿੰਘ ਜਿਨ੍ਹਾਂ ਨੂੰ ਪਿਆਰ ਨਾਲ ਲੋਕ ਜੀਪੀਜੀ ਕਹਿੰਦੇ ਆ ਜਿਹੜੇ ਐਕਸਐਮਐਲਏ ਨੇ ਬੱਸੀ ਪਠਾਣਾ ਤੋਂ ਤੇ ਕਾਂਗਰਸ ਦੇ ਜਿਹੜੇ ਕਹਿ ਲਓ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਿਹੜੇ ਆ ਉਹ ਪਿਆਰ ਕਰਦੇ ਆ ਸੋ ਅੱਜ ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਚ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਆ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੂਰੇ ਫਤੇਗੜ ਜ਼ਿਲ੍ਹੇ ਚ ਲੋਕ ਸਭਾ ਚ ਆਮ ਆਦਮੀ ਪਾਰਟੀ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਤਾਕਤ ਹੈ ਉਹ ਮਿਲੂਗੀ ਕਿਉਂਕਿ ਇਕੱਲੇ ਨਹੀਂ ਅੱਜ ਸੈਂਕੜੇ ਵਰਕਰਾਂ ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਨੇ ਕਮੇਟੀਆਂ ਦੇ ਪ੍ਰਧਾਨ ਨੇ ਸਰਪੰਚ ਨੇ ਕਾਉਂਸਲਰ ਨੇ ਉਹਨਾਂ ਨੂੰ ਨਾਲ ਲੈ ਕੇ ਜੀਪੀਜੀ ਜਿਹੜੇ ਆ ਉਹ ਸ਼ਾਮਲ ਹੋਇਆ ਸੋ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਉਹ ਵੱਧ ਰਿਹਾ ਕਿਉਂਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਲੋਕਪੱਖੀ ਜਿਹੜੇ ਫੈਸਲੇ ਲੈ ਰਹੀ ਹੈ ਲੋਕ ਪੰਜਾਬ ਦੇ ਗਰਾਊਂਡ ਤੇ ਕੁਛ ਨੇ ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ ਚਾਹੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੋਵੇ ਚਾਹੇ ਜੋ ਆਮ ਆਦਮੀ ਪਾਰਟੀ ਕਰਪਸ਼ਨ ਦੇ ਪ੍ਰਤੀ ਸਟੈਂਡ ਲੈ ਰਹੀ ਹੈ ਸੋ ਲਗਾਤਾਰ ਲੋਕਪੱਕੀ ਫੈਸਲੇ ਨੂੰ ਦੇਖਤੇ ਹੋਏ ਲੋਕ ਨੇ ਜਿਹੜੇ ਪੰਜਾਬ ਦੇ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜ ਰਹੇ ਆ ਸੋ ਜੀਪੀਜੀ ਵੈਸੇ ਵੀ ਜਿਹੜੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਲੋਕਾਂ ਨਾਲ ਮਿਲਣ ਦਾ ਤਰੀਕਾ ਜਿਹੜਾ ਇਹਨਾਂ ਦਾ ਲਹਿਜਾ ਉਹ ਪਹਿਲਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਆਲਾ ਸੀ ਸੋ ਅੱਜ ਇਹ ਆਏ ਨੇ ਸਾਨੂੰ ਬਹੁਤ ਖੁਸ਼ੀ ਆ ਤੇ ਇਹਨਾਂ ਦਾ ਪਾਰਟੀ ਸਵਾਗਤ ਹੋਣ ਤੇ ਅਸੀਂ ਨਿੱਘਾ ਜਿਹੜਾ ਪਾਰਟੀ ਵੱਲੋਂ ਸਵਾਗਤ ਕਰਦੇ ਆ ਮੈਂ ਹੁਣ ਜੀਪੀਜੀ ਜੀ ਸਾਹਿਬ ਥੋੜਾ ਜੀ ਤੁਸੀਂ ਥੋੜਾ ਜੀ ਤੁਸੀਂ ਵੀ ਸੰਗਰੂਰ ਤੋਂ ਕੈਂਡੀਡੇਟ ਹੋ ਰਹੇ ਹੋ ਦੇਖੋ ਇਹ ਪਤਾ ਨਹੀਂ ਚਰਚਾ ਜਿਹੜੀਆਂ ਨੇ ਉਹ মিডিਆ ਕੋਲੇ ਜਿਆਦਾ ਪਤਾ ਨਹੀਂ ਪੀਏਸੀ ਦੀ ਮੀਟਿੰਗ ਤੋਂ ਵੀ ਪਹਿਲਾਂ ਆ ਜਾਂਦੀਆਂ ਨਿਗੀਆਂ ਹੁਣ ਦੇਖੋ ਹਜੇ ਪਾਰਟੀ ਦੀ ਜਿਹੜੀ ਟਿਕ ਟਿਕੀ ਨੇ ਕਿੱਥੋਂ ਲੜਨੀ ਹੈ ਕੌਣ ਕੈਂਡੀਡੇਟ ਹੋਊਗਾ ਕਿਉਂਕਿ ਇਦੋਂ ਬਾਅਦ ਮੈਨੂੰ ਪਤਾ ਤੁਸੀਂ ਜੀਪੀਜੀ ਦਾ ਵੀ ਪੁੱਛਣਾ ਸੋ ਇਹ ਸਾਰਾ ਨਾ ਜਿਹੜੀ ਪੀਏਸੀ ਦੀ ਕਮੇਟੀ ਜਿਹੜੀ ਹੈ ਉਹ ਡਿਸਾਈਡ ਜਿਹੜੀ ਹੈ ਉਹ ਕਰਦੀ ਹੈ ਕਿ ਕੌਣ ਇਲੈਕਸ਼ਨ ਲੜੂਗਾ ਕਿੱਥੋਂ ਲੜੂਗਾ ਤੋ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਅੱਜ ਤੋਂ ਜੀਪੀਜੀਬੀ ਸਿਪਾਹੀ ਨੇ ਜਿੱਥੇ ਵੀ ਪਹਿਲਾਂ ਪਾਰਟੀ ਨੇ ਡਿਊਟੀ ਲਾਈ ਹੈਗੀ ਉੱਥੇ ਅਸੀਂ ਇਮਾਨਦਾਰੀ ਨਾਲ ਸਾਰੀ ਡਿਊਟੀ ਨਿਭਾਉਣੇ ਆ ਤੇ ਉਹਨਾਂ ਵਾਲੇ ਸਮੇਂ 'ਚ ਵੀ ਨਿਭਾਵਾਂਗੇ ਪਰ ਇਹ ਫੈਸਲਾ ਜਿਹੜਾ ਸਾਡੀ ਜਿਹੜੀ ਲੀਡਰਸ਼ਿਪ ਹੈ ਭਗਵੰਤ ਮਾਨ ਜੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਪੀਏਸੀ ਕਮੇਟੀ ਨੇ ਕਰਨਾ ਉਸ ਤੋਂ ਬਾਅਦ ਹੀ ਜਿਹੜਾ ਕੁਝ ਕਿਹਾ ਜਾ ਸਕਦਾ ਜੀ ਜੀ ਵੀ ਇੱਕ ਸਵਾਲ ਰਾਮ ਰਾਮ ਨਰਾਮ ਰਾਮ ਰਾਮ ਛੱਡਣ ਦੀ ਵਜ੍ਹਾ ਕੀ ਸੀ ਕਾਂਗਰਸ ਛੱਡਣ ਦੀ ਮੇਨ ਬਜਾ ਹੈ ਕਿ ਉੱਥੇ ਡਿਸਪਲਿਨ ਨਹੀਂ ਹੈ ਤੁਸੀਂ ਦੇਖਿਆ ਪਿਛਲੇ ਮਤਲਬ ਇਹਦੇ ਹਾਈ ਲੈਵਲ ਦੇ ਜਿਹੜੇ ਲੀਡਰ ਹੁੰਦੇ ਨੇ ਉਹ ਵੀ ਆਪਣਾ ਪਰਿਵਾਰ ਹੀ ਦੇਖਦੇ ਨੇ ਪਰ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਨੁਕਤਾ ਤੀਨੀ ਨਹੀਂ ਕਰੇਗਾ ਕਿਸੇ ਗਵਰਨਮੈਂਟ ਦੀ ਪਰ ਮੈਨੂੰ ਭਗਵੰਤ ਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ ਤੇ ਵਧੀਆ ਲੱਗਿਆ ਇੱਕ ਲੀਡਰ ਇਮਾਨਦਾਰ ਹੈ ਇਹ ਟੀਮ ਇਮਾਨਦਾਰ ਲੀਡਰ ਹੈ ਤੇ ਸਾਨੂੰ ਵੀ ਤਾਂ ਹੀ ਚੰਗਾ ਲੱਗਿਆ ਅੱਜ ਦੀ ਪਾਰਟੀ ਚੇਂਜ ਕਰ ਰਹੇ ਆ ਆਮ ਪਾਰਟੀ ਜੁਆਇਨ ਕਰ ਰਹੇ ਆ ਇਹ ਵਾਕਈ ਲੋਕਾਂ ਦਾ ਜਿਹੜਾ ਹੈਗਾ ਪਿਆਰ ਅੱਜ ਗਰਾਸ ਰੂਟ ਤੇ ਲੋਕੀ ਕਿੰਦੀ ਗੱਲ ਕਰਦੇ ਤਾਂ ਆਮ ਪਾਰਟੀ ਦੀ ਲੋਕੀ ਗੱਲ ਕਰਦੇ ਭਗਵੰਤ ਪਾਣ ਦੀ ਗੱਲ ਕਰ ਰਹੇ ਕਿਉਂਕਿ ਜਿਹੜੇ ਮੰਤਰੀ ਨੇ ਅਹੇਰ ਸਾਹਿਬ ਖੜੇ ਆ ਇਹ ਵਾਕਈ ਬਹੁਤ ਵਧੀਆ ਕੰਮ ਕਰਦੇ ਆ ਗਰਾਸ ਰੂਟ ਤੇ ਜਿਹਨੇ ਗਰਾਸ ਰੂਟ ਤੇ ਲੋਕੀ ਕੰਮ ਕਰਨਗੇ ਉਹ ਹਮੇਸ਼ਾ ਹੀ ਉਹਨਾਂ ਨੂੰ ਤਾਕਤ ਮਿਲੂਗੀ ਕਹਿੰਦੇ ਫਤਿਹਗੜ੍ਹ ਤੋਂ ਤੁਸੀਂ ਕੈਂਡੀਡੇਟ ਬਹੁਤ ਤਿਆਰੀ ਕਰ ਰਹੇ ਆ ਇਹ ਤਾਂ ਹਾਈ ਕਮਾਂਡ ਦਾ ਹੀ ਅਹੇਰ ਸਾਹਿਬ ਇਹ ਮੀਰ ਜੀ ਖੜੇ ਨੇ ਤੇ ਭਗਵੰਤ ਪਾਣ ਜੀ ਨੂੰ ਮਿਲ ਕੇ ਆਏ ਆ ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਤੋਂ ਬਾਅਦ ਆਪਾਂ ਇਹ ਚੀਜ਼ ਦੱਸ ਸਕਦੇ ਹਾਂ ਇਹ ਕੋਈ ਹੁਣ ਪਤਾ ਗੱਲ ਕੀ ਮੈਂ ਤਾਂ ਪਾਰਟੀੋਂ ਛੱਡਦੀ ਵੀ ਤੂੰ ਭਾਈ ਆਪ ਵੀ ਸੰਭਲ ਲੈ ਠੀਕ ਹੈ ਨਾ ਕਿਉਂਕਿ ਇਹ ਚਮਿੰਟੀ ਗੱਲ ਕਰਦਾ ਜਿਹੜੇ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ ਕਿਉਂਕਿ ਰੋਕਿਆ ਨਹੀਂ ਜਾ ਸਕਦਾ ਜਿਹਦਾ ਇਸ ਲੈਵਲ ਦੇ ਬੰਦੇ ਪਾਰਟੀ ਚ ਉਹ ਕਰਦੇ ਆ ਵਿਰੋਧਤਾ ਕਰਦੇ ਆ ਕੈਂਡੀਡੇਟਾਂ ਦੀ ਤਾਂ ਉਹ ਪਾਰਟੀਆਂ ਚੰਗੀਆਂ ਨਹੀਂ ਤਰੱਕੀ ਨਹੀਂ ਕਰਨਗੀਆਂ ਅੱਜ ਸਰ ਕੋਈ ਨਹੀਂ ਹੈ ਕਿ ਦਾ ਮਤਲਬ ਜੀ ਇਹਨਾਂ ਰੋਣਾ ਪਾਇਆ ਸੁਣਵਾਈ ਨਹੀਂ ਹੋਈ ਨਹੀਂ ਸੁਣਵਾਈ ਨਹੀਂ ਹੋਈ ਜੀ ਸੁਣਵਾਈ ਨਹੀਂ ਹੋਈ ਰੋਹਲ ਗਾਂਧੀ ਨੂੰ ਵੀ ਕਿਹਾ ਸੀ ਕਿ ਮੇਰੇ ਸਾਥੀ ਖੜੇ ਆ ਉਹਨਾਂ ਨੂੰ ਵੀ ਚਿੱਠੀ ਦਿੱਤੀ ਸੀਗੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਐਲਾਨ ਕਰਦੇ ਆ ਉਹ ਤਾਂ ਆਪਣੇ ਕੈਂਡੀਡੇਟ ਦੇ ਖਿਲਾਫ ਬੰਦੇ ਖੜੇ ਕਰਦੇ ਆ ਤੇ ਹੁਣ ਵੀ ਜਦੋਂ ਉਹ ਬਣੇ ਨੇ ਤਾਂ ਜਿਹੜੀ ਸਾਡੇ ਹਲਕਿਆਂ 'ਚ ਦੁਬਾਰੇ ਫੇਰ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕਰਤੀਆਂ ਤਾਂ ਹੀ ਅੱਜ ਸਾਨੂੰ ਇਹ ਸਟੈਪ ਲੈਣਾ ਪਿਆ ਕਿਉਂਕਿ ਕਿਉਂਕਿ ਸਾਨੂੰ ਬਹੁਤ ਵਧੀਆ ਜਿਹੜੇ ਕੰਮ ਹੈ ਕਿਉਂਕਿ ਮੈਂ ਗਰਾਸ ਰੂਟ ਤੇ ਜਾਣਾ ਹਰ ਕੱਟੋ-ਕੱਟ 6 ਪਿੰਡਾਂ 'ਚ ਮੈਂ ਜਾਣਾ 5 ਤੇ 6 ਪਿੰਡਾਂ ਜਾਣਾ ਤੇ ਹਰ ਪਾਸੇ ਜਿਹੜੇ ਗਰੀਬ ਹੈ ਉਹ ਖੁਸ਼ ਹੈ ਦੀ ਗਵਰਨਮੈਂਟ ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ ਤੁਸੀਂ ਤਾਂ ਆਪ ਲੜਦਾ ਹੀ ਰਹਿੰਦੇ ਹੋ ਸਾਰੇ ਲੀਡਰ ਵੀ ਕਹਿੰਦੇ ਤੁਸੀਂ ਲਾਫਜ਼ ਲੜਦੇ ਰਹਿੰਦੇ ਹੋ ਵੀ ਕਾਂਗਰਸ ਕੀ ਕਰੂਗੀ ਇਹ ਚੀਜ਼